ਆਓ ਆਪਾਂ ਦੇਖੀਏ ਯਰਮੀਆ ਦੀ ਕਿਤਾਬ, ਉਹਦਾ ਸਤਾਰਾਂ ਨੰਬਰ ਅਧਿਆਏ ਤੇ ਉਹਦੀ ਚੌਦਾਂ ਨੰਬਰ ਪੰਕਤੀ ਚ ਆਪਾਂ ਦੇਖਾਂਗੇ। ਹੇ ਯਹੋਵਾ, ਮੈਨੂੰ ਵੱਲ ਕਰ ਤਾਂ ਮੈਂ ਵੱਲ ਹੋਵਾਂਗਾ, ਮੈਨੂੰ ਬਚਾ ਤਾਂ ਮੈਂ ਬਚਾਂਗਾ, ਕਿਉਂ ਜੋ ਤੂੰ ਮੇਰੀ ਉਸਤਤ ਹੈ। ਅੱਜ ਇਹ ਤੁਹਾਡੀ ਪ੍ਰਾਰਥਨਾ ਹੋਣੀ ਚਾਹੀਦੀ ਆ। ਕੀ ਪ੍ਰਾਰਥਨਾ ਹੋਣੀ ਚਾਹੀਦੀ ਆ? ਹੇ ਯਹੋਵਾ, ਮੈਨੂੰ ਵੱਲ ਕਰ ਤੇ ਮੈਂ ਵੱਲ ਹੋਵਾਂਗਾ। ਵੱਲ ਕਰ। ਕਈ ਵਾਰੀ ਅਸੀਂ ਪਰਮੇਸ਼ਵਰ ਤੋਂ ਬੇਮੁਖ ਹੋ ਜਾਂਦੇ ਆ, ਬਾਗੀ ਹੋ ਜਾਂਦੇ ਆ, ਡਿਸਓਬੇ ਕਰਦੇ ਆ, ਆਗਿਆਕਾਰੀ ਨਹੀਂ ਕਰਦੇ, ਉਹਦੇ ਨੇੜੇ ਨਹੀਂ ਆਉਂਦੇ। ਪਰ ਅੱਜ ਅਸੀਂ ਇਹ ਪ੍ਰਾਰਥਨਾ ਕਰਨੀ ਆ ਕਿ ਪ੍ਰਭੂ ਮੈਨੂੰ ਆਪਣੇ ਨੇੜੇ ਲਾ, ਪ੍ਰਭੂ ਮੈਨੂੰ ਆਪਣੀ ਆਗਿਆਕਾਰੀ ਦੇ ਵਿੱਚ ਲੈ, ਮੇਰਾ ਸੁਧਾਰ ਕਰ ਨਰਮਾਈ ਦੇ ਨਾਲ, ਤੇ ਮੈਂ ਜ਼ਰੂਰ ਸੁਧਰ ਜੂੰਗਾ। ਮੈਂ ਤੇਰੇ, ਜਦੋਂ ਤੂੰ ਮੈਨੂੰ ਨੇੜੇ ਲਾਵੇਂਗਾ ਫਿਰ ਮੈਂ ਤੇਰੇ ਨੇੜੇ ਹੋ ਜਾਊਂਗਾ, ਜਦੋਂ ਤੂੰ ਮੈਨੂੰ ਮੋੜੇਗਾ ਤੇ ਮੈਂ ਮੁੜੂੰਗਾ। ਇਹ ਅੱਜ ਸਾਡੀ ਪ੍ਰਾਰਥਨਾ ਹੋਣੀ ਚਾਹੀਦੀ ਜਿੰਨਿਆਂ ਨੇ ਸ਼ਿਫਾ ਲੈਣੀ ਆ। ਔਰ ਕਹਿੰਦਾ ਮੈਨੂੰ ਬਚਾ ਤਾਂ ਮੈਂ ਬਚਾਂਗਾ। ਅੱਜ ਜਿਸ ਵੀ ਚੀਜ਼ ਤੋਂ ਤੁਸੀਂ ਬਚਣਾ ਚਾਹੁੰਦੇ ਹੋ, ਨਸ਼ੇ ਤੋਂ ਬਚਣਾ ਚਾਹੁੰਦੇ ਹੋ, ਤਾਂ ਅੱਜ ਦੁਹਾਈ ਦਿਓ ਉਹਦੇ ਅੱਗੇ, ਪ੍ਰਭੂ ਮੈਨੂੰ ਨਸ਼ੇ ਤੋਂ ਬਚਾ, ਪ੍ਰਭੂ ਮੈਨੂੰ ਨਸ਼ੇ ਤੋਂ ਬਚਾ, ਵਿਭਚਾਰ ਤੋਂ ਮੈਨੂੰ ਬਚਾ, ਮੈਨੂੰ ਚੋਰੀ ਤੋਂ ਬਚਾ, ਹਰਾਮਖੋਰੀਆਂ ਤੋਂ ਬਚਾ, ਲੜਾਈਆਂ ਤੋਂ ਬਚਾ, ਝਗੜਿਆਂ ਤੋਂ, ਵੈਰੀ ਦੀਆਂ ਕੋਝੀਆਂ ਚਾਲਾਂ ਤੋਂ, ਵੈਰੀ ਦੇ ਵਿਛਾਏ ਹੋਏ ਜਾਲ ਤੋਂ ਮੈਨੂੰ ਬਚਾ, ਬੁਰੀਆਂ ਆਦਤਾਂ ਤੋਂ ਮੈਨੂੰ ਬਚਾ, ਝੂਠ ਤੋਂ ਬਚਾ, ਵੈਰੀ ਦੀਆਂ ਸਾਰੀਆਂ ਯੋਜਨਾਵਾਂ ਤੋਂ ਮੈਨੂੰ ਬਚਾ, ਤਾਂ ਮੈਂ ਬਚਾਂਗਾ। ਜੇ ਉਹ ਬਚਾਏਗਾ ਤੇ ਅਸੀਂ ਬਚ ਜਾਵਾਂਗੇ। ਪਰ ਅਸੀਂ ਅਸੀਂ ਏਦਾਂ ਦੁਆ ਕਰਦੇ ਨਹੀਂ, ਅਸੀਂ ਇਹ ਇਸ ਤਰੀਕੇ ਦੀ ਪ੍ਰਾਰਥਨਾ ਕਰਦੇ ਨਹੀਂ। ਕੋਈ ਪ੍ਰਾਰਥਨਾ ਕਰ ਰਿਹਾ ਹੁੰਦਾ, ਅਸੀਂ ਇੱਧਰ ਨੂੰ ਦੇਖ ਲਾ, ਉੱਧਰ ਨੂੰ ਦੇਖ ਲਾ, ਤਾਂਹ ਨੂੰ ਦੇਖ ਲਾ, ਠਾਹ ਨੂੰ ਦੇਖ ਲਾ, ਫਿਰ ਧਿਆਨ ਲੱਗ ਗਈ ਪਾਣੀ ਪੀਣ ਤੁਰ ਪਾ। ਪਾਣੀ ਪੀ ਕੇ ਆਏ, ਹੁਣ ਬਾਥਰੂਮ ਦਾ ਪ੍ਰੈਸ਼ਰ ਬਣ ਗਿਆ, ਫਿਰ ਬਾਥਰੂਮ ਕਰਨ ਨੂੰ ਚਲੇ ਜਾ। ਹੁਣ ਪੇਟ ਖਾਲੀ ਹੋ ਗਿਆ, ਭੁੱਖ ਲੱਗ ਗਈ, ਚੱਲ ਕੰਟੀਨ ਨੂੰ ਤੁਰ ਪਾ। ਫਿਰ ਕਹਿੰਦੇ ਇੰਨੇ ਹਫ਼ਤੇ ਹੋ ਗਏ ਸਾਨੂੰ ਆਉਂਦਿਆਂ, ਪਤਾ ਨਹੀਂ ਆਹ ਕਿਹੜੇ ਅਗਵਾਈਆਂ ਦੇਈ ਜਾਂਦੇ, ਸਾਨੂੰ ਤਾਂ ਕੋਈ ਫਰਕ ਨਹੀਂ ਪਿਆ। ਤੁਸੀਂ ਫਰਕ ਪੈਣ ਵਾਲਾ ਕੁਛ ਕੀਤਾ ਵੀ ਤੇ ਨਹੀਂ। ਫਰਕ ਪੈਂਦਾ ਆ ਜਿਹੜੇ ਨੀਤ ਨਾਲ ਆਉਂਦੇ ਆ, ਇਰਾਦਾ ਬਣਾ ਕੇ ਆਉਂਦੇ ਆ। ਇਰਾਦਾ ਬਣਾਓ। ਇੱਥੇ ਕੁੱਕੜਾਂ ਵਾਂਗ ਤਾਂ ਇਕੱਠੇ ਕਰਨੇ ਪੈਂਦੇ ਆ ਆ ਆ ਆ ਆ ਆ ਕਰਕੇ। ਸੇਵਾਦਾਰ ਇੱਥੋਂ ਵਿਚਾਰੇ ਕਰਨ ਲੱਗੇ ਤੇ ਆ ਆ ਆ ਆ ਚੱਲ ਚਲੋ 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 ਚਲੋ, ਹਾਲ 'ਚ ਪ੍ਰਾਰਥਨਾ ਸ਼ੁਰੂ ਹੋਣ ਵਾਲੀ, ਵਚਨ ਸ਼ੁਰੂ ਹੋਣ ਵਾਲਾ, ਆ ਜਾਓ ਆ ਜਾਓ, ਬਾਹਰ ਨਹੀਂ ਬਾਹਰ ਨਹੀਂ। ਫੇਰ ਇਧਰੋਂ ਸੇਵਾਦਾਰਾਂ ਨੇ ਰੋਕਿਆ, ਕੁੱਕੜਾਂ ਵਾਂਗ ਐਂ ਦੀ ਨਿਕਲ ਜਾਣਾ, ਇਧਰੋਂ ਰੋਕਿਆ ਦੂਜੇ ਪਾਸੇ ਦੀ ਨਿਕਲ ਜਾਣਾ। ਕਿੱਥੋਂ ਫਰਕ ਪੈ ਜਾਊਗਾ ਭਲਾ? ਹੁਣ ਤੁਸੀਂ ਹੱਥ ਚੱਕ ਕੇ ਦੱਸੋ, ਗੱਲ ਸਹੀ ਸੀ ਕਿ ਗਲਤ ਸੀ? ਇਹ ਸਾਰੇ ਕੁੱਕੜ ਤੁਸੀਂ ਆ। ਕਹਿਣਾ ਆ ਮੈਨੂੰ ਬਚਾ ਤੇ ਮੈਂ ਬਚ ਜਾਵਾਂਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੀ ਇੱਛਾ ਆ ਕਿ ਅਸੀਂ ਬਚ ਜਾਈਏ। ਆਓ ਆਪਾਂ ਦੇਖੀਏ ਜ਼ਬੂਰਾਂ ਦੀ ਕਿਤਾਬ, ਉਹਦਾ ਇੱਕ ਸੌ ਸੰਤਾਲੀ ਨੰਬਰ ਅਧਿਆਏ ਤੇ ਉਹਦੀ ਤਿੰਨ ਨੰਬਰ ਪੰਕਤੀ ਚ ਕੀ ਲਿਖਿਆ ਆ। ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਗਾਂ ਉੱਤੇ ਪੱਟੀ ਬੰਨ੍ਹਦਾ ਹੈ। ਹਾਲੇਲੂਇਆ। ਚੰਗਿਆਈ ਸਿਰਫ ਸਰੀਰ ਦੀ ਨਹੀਂ ਹੁੰਦੀ ਜਾਂ ਬਿਮਾਰੀ ਸਿਰਫ ਸਰੀਰ ਦੀ ਨਹੀਂ ਹੁੰਦੀ। ਬਹੁਤ ਸਾਰੇ ਲੋਕੀ ਜਿਨ੍ਹਾਂ ਦੇ ਸਰੀਰ ਦੇ ਵਿੱਚ ਬਿਮਾਰੀ ਆ, ਬਹੁਤ ਸਾਰੇ ਲੋਕੀ ਮਾਨਸਿਕ ਰੋਗੀ ਆ, ਉਹਨਾਂ ਦਾ ਮਨ ਬਿਮਾਰ ਆ, ਕੁਛ ਆਤਮਿਕ ਰੋਗੀ ਆ ਜਿਨ੍ਹਾਂ ਦੇ ਆਤਮਾ ਨੂੰ ਕਸ਼ਟ ਆ, ਤੇ ਬਹੁਤ ਸਾਰੇ ਲੋਕੀ ਜਿਹੜੇ ਆ ਉਹ ਭਾਵਨਾਤਮਕ ਇਮੋਸ਼ਨਲ ਹੀਲਿੰਗ ਚਾਹੁੰਦੇ ਆ, ਉਹ ਇਮੋਸ਼ਨਲੀ ਸਿੱਕ ਆ। ਸੋਚਾਂ ਉਦਾਸੀ ਵਾਲੀਆਂ, ਵਿਚਾਰ ਉਦਾਸੀ ਵਾਲੇ, ਨਿਰਾਸ਼ਾ, ਇਹ ਸਭ ਇਮੋਸ਼ਨਸ ਆ। ਇੱਥੇ ਵਚਨ ਏਦਾਂ ਦੱਸਦਾ ਆ, ਕਹਿੰਦਾ ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ। ਕਈ ਵਾਰੀ ਆਪਾਂ ਕਹਿੰਦੇ ਨਾ, ਫਲਾਣੇ ਨੇ ਤਾਂ ਮੇਰਾ ਦਿਲ ਤੋੜ ਦਿੱਤਾ, ਧੋਖਾ ਕਰਕੇ, ਝੂਠ ਬੋਲ ਕੇ, ਤੁਹਾਡੀ ਉਮੀਦ ਤੇ ਖਰੇ ਨਾ ਉਤਰ ਕੇ। ਉਹ ਕੋਈ ਮਾਸ ਦਾ ਦਿਲ ਨਹੀਂ ਆ ਜਿਹੜਾ ਟੁੱਟਿਆ ਆ, ਉਹ ਠੇਸ ਤੁਹਾਡੇ ਮਨ ਨੂੰ ਲੱਗੀ ਆ, ਤੁਹਾਡੇ ਆਤਮਾ ਨੂੰ ਲੱਗੀ ਆ। ਤੇ ਜਦੋਂ ਕਿਸੇ ਦਾ ਦਿਲ ਟੁੱਟਦਾ ਆ, ਮਨ ਨਿਰਾਸ਼ ਹੁੰਦਾ ਆ, ਸਰੀਰ ਭਾਵੇਂ ਤਕੜਾ ਹੋਵੇ, ਕੋਈ ਬੁਖਾਰ, ਖੰਘ, ਰੇਸ਼ਾ, ਕੋਈ ਪੀਲੀਆ ਜਾਂ ਹੋਰ ਚੀਜ਼ਾਂ ਨਾ ਵੀ ਹੋਣ, ਤਦ ਵੀ ਬੰਦਾ ਜ਼ੋਰ ਨਹੀਂ ਮਾਰਦਾ, ਤਦ ਵੀ ਉਹਦਾ ਸਰੀਰ ਨਿਢਾਲ ਹੀ ਰਹਿੰਦਾ ਆ, ਕਿਉਂਕਿ ਉਹਦਾ ਮਨ ਜਿਹੜਾ ਆ ਉਹ ਰੋਗੀ ਹੋ ਗਿਆ, ਉਹਦਾ ਦਿਲ ਟੁੱਟ ਗਿਆ ਆ।
ਅੱਜ ਜੇਕਰ ਤੁਹਾਨੂੰ ਇਦਾਂ ਲੱਗਦਾ ਆ ਕਿ ਤੁਹਾਡੇ ਦਿਲ ਟੁੱਟੇ ਹੋਏ ਆ, ਅੱਜ ਆਪਣੇ ਦਿਲਾਂ ਨੂੰ ਪਰਮੇਸ਼ਵਰ ਦੇ ਅੱਗੇ ਪੇਸ਼ ਕਰੋ, ਕਿਉਂਕਿ ਉਹਦੇ ਨਾਲੋਂ ਵੱਡਾ ਹਾਰਟ ਸਰਜਨ ਕੋਈ ਹੈ ਨਹੀਂ। ਅੱਜ ਉਹ ਤੁਹਾਡੇ ਟੁੱਟੇ ਹੋਏ ਦਿਲਾਂ ਨੂੰ ਜੋੜਨਾ ਚਾਹੁੰਦਾ ਆ ਤੇ ਤੁਹਾਡੇ ਸੋਗਾਂ ਉੱਤੇ ਪੱਟੀ ਬੰਨਣਾ ਚਾਹੁੰਦਾ ਆ। ਉਹ ਮਰਹਮ ਲਗਾਉਣਾ ਚਾਹੁੰਦਾ ਆ ਤੁਹਾਡੇ ਉਹਨਾਂ ਜ਼ਖਮਾਂ ਉੱਤੇ ਜਿਹੜੇ ਨਜ਼ਰ ਨਹੀਂ ਆਉਂਦੇ ਪਰ ਦੁਖਦੇ ਬਹੁਤ ਆ। ਹਰ ਕਿਸੇ ਇਨਸਾਨ ਦੀ ਲਾਈਫ ਦੇ ਵਿੱਚ ਕੋਈ ਇਹੋ ਜਿਹੀਆਂ ਟ੍ਰੈਜਡੀਆਂ ਹੋਈਆਂ ਆ, ਘਟਨਾ ਹੋਈਆਂ ਆ, ਜਿਨ੍ਹਾਂ ਨੇ ਉਹਦੇ ਮਨ ਉੱਤੇ ਡੂੰਘੀ ਸੱਟ ਮਾਰੀ ਆ। ਭਾਵੇਂ ਪਰਿਵਾਰ ਹੱਸ ਰਿਹਾ ਆ ਪਰ ਉਹਦਾ ਹੱਸਣ ਨੂੰ ਜੀ ਨਹੀਂ ਕਰਦਾ, ਲੋਕ ਵਿਖਾਵੇ ਨੂੰ ਦੰਦ ਕੱਢਦਾ ਆ ਪਰ ਹੱਸਦਾ ਨਹੀਂ, ਖੁਸ਼ ਨਹੀਂ ਹੁੰਦਾ। ਜਦੋਂ ਇਕੱਲਾ ਬਹਿੰਦਾ ਆ ਤੇ ਉਹਦਾ ਫੁੱਟ-ਫੁੱਟ ਕੇ ਰੋਣ ਨੂੰ ਜੀ ਕਰਦਾ ਆ, ਪਰ ਸਮਝ ਕੁਛ ਨਹੀਂ ਆਉਂਦੀ ਵੀ ਕਰੇ ਕੀ। ਢਿੱਡ ਭਾਵੇਂ ਭੁੱਖਾ ਆ ਪਰ ਰੋਟੀ ਗਲੋਂ ਨਹੀਂ ਉਤਰਦੀ, ਬੁਰਕੀ ਲੰਘਦੀ ਨਹੀਂ, ਧਿਆ ਲੱਗਦੀ ਨਹੀਂ, ਪਰ ਰਿਪੋਰਟਾਂ 'ਚ ਕੋਈ ਬਿਮਾਰੀ ਨਹੀਂ ਆ ਰਹੀ। ਭਾਵੇਂ ਤੁਹਾਡੇ ਕੋਲੇ ਇਹੋ ਜਿਹੀਆਂ ਪ੍ਰੋਬਲਮ ਹੋਣ, ਪਰ ਅੱਜ ਤੁਸੀਂ ਬਹੁਤ ਸਹੀ ਥਾਂ ਤੇ ਆਏ ਆ, ਭਾਵ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਆ। ਅੱਜ ਉਹਨੇ ਤੁਹਾਨੂੰ ਇਹੋ ਜਿਹੀਆਂ ਰੋਗਾਂ ਤੋਂ ਵੀ ਨਰੋਏ ਕਰ ਦੇਣਾ ਜਿਹੜੇ ਕਿਸੇ ਵੀ ਐਕਸਰੇ ਵਿੱਚ, ਰਿਪੋਰਟ ਵਿੱਚ, ਐਮ ਆਰ ਆਈ ਵਿੱਚ, ਸਕੈਨ ਵਿੱਚ ਆਉਂਦੇ ਨਹੀਂ, ਪਰ ਉਹਦੇ ਅੱਗੇ ਜ਼ਾਹਿਰ ਹੋ ਚੁੱਕੇ ਆ। ਅੱਜ ਉਹ ਟੁੱਟੇ ਦਿਲਾਂ ਨੂੰ ਚੰਗਾ ਕਰੇਗਾ ਔਰ ਤੁਹਾਡੇ ਸੋਗਾਂ ਉੱਤੇ ਪੱਟੀ ਬੰਨੇਗਾ। ਆਮੀਨ, ਹਾਲੇਲੂਇਆ। ਆਓ ਆਪਾਂ ਦੇਖੀਏ ਮਰਕੁਸ ਦੀ ਕਿਤਾਬ, ਉਹਦਾ ਪੰਜ ਨੰਬਰ ਅਧਿਆਏ ਤੇ ਉਹਦੀ ਚੌਂਤੀ ਨੰਬਰ ਆਇਤ ਦੇ ਵਿੱਚ ਆਪਾਂ ਦੇਖਾਂਗੇ। ਇੱਥੇ ਜਿਹੜੀ ਕਹਾਣੀ ਤੁਸੀਂ ਬਹੁਤ ਵਾਰੀ ਸੁਣੀ ਆ ਕਿ ਇੱਕ ਔਰਤ ਜਿਹਨੂੰ ਲਹੂ ਪੈਣ ਦੀ ਬਿਮਾਰੀ ਸੀ ਤੇ ਉਹਨੇ ਪ੍ਰਭੂ ਯੀਸੂ ਮਸੀਹ ਦੇ ਪੱਲੇ ਨੂੰ ਛੂਹਿਆ ਤੇ ਉਹ ਚੰਗੀ ਹੋ ਗਈ। ਤੇ ਜਦੋਂ ਉਹਨੇ ਵਾਰਤਾ ਦੱਸੀ ਕਿ ਕਿਹਨੇ ਛੂਹਿਆ ਆ, ਤੇ ਪ੍ਰਭੂ ਯੀਸੂ ਮਸੀਹ ਨੇ ਉਹਨੂੰ ਕਿਹਾ, ਤਾਂ ਉਹਨੇ ਉਸ ਨੂੰ ਆਖਿਆ, ਹੇ ਬੇਟੀ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ ਹੈ, ਸਲਾਮਤ ਚਲੀ ਜਾ ਅਤੇ ਆਪਣੀ ਬਲਾ ਤੋਂ ਬਚੀ ਰਹੋ।
ਜਦੋਂ ਉਹਨੇ ਛੂਹਿਆ ਸੀਗਾ ਨਾ ਪ੍ਰਭੂ ਯਿਸੂ ਮਸੀਹ ਦੇ ਪੱਲੇ ਨੂੰ, ਤਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਮੈਨੂੰ ਛੂਹਿਆ ਆ ਕਿਸੇ ਨੇ। ਤੇ ਚੇਲੇ ਕਹਿੰਦੇ ਗੁਰੂ ਜੀ ਭੀੜਾਂ ਦੀਆਂ ਭੀੜਾਂ ਤੁਹਾਡੇ ਉੱਤੇ ਡਿੱਗਣ ਡਈਆਂ ਤੇ ਤੁਸੀਂ ਕਹਿੰਦੇ ਕਿ ਤੁਹਾਨੂੰ ਕਿਸੇ ਨੇ ਛੂਹਿਆ ਆ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿਸੇ ਨੇ ਨਿਹਚਾ ਨਾਲ ਛੂਹਿਆ ਆ। ਸ਼ਕਤੀ ਪ੍ਰਭੂ ਯਿਸੂ ਮਸੀਹ ਵਿੱਚ ਹੈ ਸੀ, ਹੈ ਤੇ ਰਹੇਗੀ, ਪਰ ਉਸ ਸ਼ਕਤੀ ਨੂੰ ਲੈ ਕੌਣ ਸਕਦਾ ਆ? ਉਸ ਸ਼ਕਤੀ ਦੇ ਦੁਆਰਾ ਚੰਗਾ ਕੌਣ ਹੋ ਸਕਦਾ ਆ? ਸ਼ਕਤੀ ਨੂੰ ਛੂਹ ਲੈਣ ਦੇ ਨਾਲ, ਟੱਚ ਹੋ ਜਾਣ ਦੇ ਨਾਲ ਚੰਗਿਆਈ ਨਹੀਂ ਆ। ਵਿਦ ਫੇਥ ਟੱਚ ਕਰਨ ਦੇ ਨਾਲ, ਨਿਹਚਾ ਦੁਆਰਾ ਛੂਹਣ ਦੇ ਨਾਲ, ਵਿਸ਼ਵਾਸ ਨਾਲ ਭਰ ਕੇ ਛੂਹਣ ਦੇ ਨਾਲ ਚੰਗਿਆਈ ਆ। ਅੱਜ ਬਹੁਤ ਭੈਣ ਭਰਾ ਇਸ ਵਿਸ਼ਵਾਸ ਨਾਲ ਆਏ ਆ ਕਿ ਅੱਜ ਦੀ ਹੀਲਿੰਗ ਪ੍ਰੇਅਰ ਦੇ ਵਿੱਚ ਅਸੀਂ ਜਾਣਾ ਆ ਤੇ ਜਦੋਂ ਖੁਦਾ ਦੇ ਦਾਸਾਂ ਨੇ ਇੱਥੇ ਪ੍ਰਾਰਥਨਾਵਾਂ ਕਰਨੀਆਂ ਆ, ਅਸੀਂ ਚੰਗੇ ਹੋ ਜਾਣਾ ਆ। ਤੇ ਅੱਜ ਉਹਨਾਂ ਨੇ ਚੰਗੇ ਹੋ ਕੇ ਹੀ ਜਾਣਾ ਆ। ਪਰ ਬਹੁਤ ਸਾਰੇ ਉਹ ਕਹਿੰਦੇ ਚਲੋ ਇੱਥੇ ਵੀ ਜਾ ਕੇ ਵੇਖ ਲੈਨੇ, ਦੇਖਦੇ ਕੀ ਹੁੰਦਾ ਆ। ਉਹ ਜਿਵੇਂ ਆਏ ਉਵੇਂ ਹੀ ਉਹਨਾਂ ਨੇ ਚਲੇ ਜਾਣਾ ਆ। ਫਿਰ ਉਹਨਾਂ ਨੂੰ ਲੱਗਦਾ ਆ ਆਹ ਖਰਿਆ ਇਹਨਾਂ ਦੇ ਖਰੀਦਿਓ ਆ। ਹਾਂਜੀ ਸੱਚੀ ਤੁਸੀਂ ਬਹੁਤ ਸਹੀ ਕਹਿੰਦੇ ਆ, ਜਿਹੜੇ ਗਵਾਹੀਆਂ ਦਿੰਦੇ ਉਹ ਖਰੀਦੇ ਹੋਏ ਆ, ਪੈਸੇ ਨਾਲ ਨਹੀਂ, ਯਿਸੂ ਮਸੀਹ ਦੇ ਲਹੂ ਨਾਲ ਮੁੱਲ ਖਰੀਦੇ ਹੋਏ ਆ, ਹੈਗੇ ਖਰੀਦੇ ਹੀ ਆ। ਸੋ ਪ੍ਰਭੂ ਇੱਥੇ ਉਸ ਔਰਤ ਨੂੰ ਕੀ ਕਹਿ ਰਹੇ ਆ? ਕਹਿੰਦੇ ਬੇਟੀ ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ। ਚੰਗਿਆਈ ਨਿਹਚਾ ਤੋਂ ਬਿਨਾਂ ਨਹੀਂ ਹੋ ਸਕਦੀ, ਕਿਉਂਕਿ ਵਚਨ ਵਿੱਚ ਇੱਕ ਜਗ੍ਹਾ ਤੇ ਲਿਖਿਆ ਨਿਹਚਾ ਬਾਝੋਂ ਉਹਦੇ ਮਨ ਨੂੰ ਭਾਉਣਾ ਅਣਹੋਣਾ ਹੈ। ਬਿਨਾਂ ਵਿਸ਼ਵਾਸ ਦੇ ਅਸੀਂ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦੇ। ਉਹਨੂੰ ਖੁਸ਼ ਕਰਨ ਦੇ ਲਈ ਵਿਸ਼ਵਾਸ ਨਾਲ ਭਰੋ। ਤੇ ਜਦੋਂ ਹੀਲਿੰਗ ਪ੍ਰੇਅਰ ਹੋਣੀ ਆ, ਤੁਸੀਂ ਅੱਜ ਵਿਸ਼ਵਾਸ ਨਾਲ ਭਰ ਕੇ ਪ੍ਰਾਰਥਨਾ ਸੁਣਨੀ ਵੀ ਆ ਤੇ ਪ੍ਰਾਰਥਨਾ ਕਰਨੀ ਵੀ ਆ, ਸੰਗਣਾ ਨਹੀਂ।
ਜੋ ਲੈਣ ਵਾਸਤੇ ਆਏ ਆ, ਅੱਜ ਮੰਗਣਾ ਆ, ਕਿਉਂਕਿ ਵਚਨ ਵਿੱਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਅੱਜ ਵਿਸ਼ਵਾਸ ਨਾਲ ਖੜਕਾਇਓ, ਕਿਉਂਕਿ ਖੜਕਾਉਣ ਵਾਲਿਆਂ ਦੇ ਲਈ ਖੋਲਿਆ ਜਾਊਗਾ। ਅੱਜ ਆਤਮਾ ਦੀਆਂ ਅੱਖਾਂ ਨਾਲ ਢੂੰਡਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਜਿਹੜੇ ਢੂੰਡਣਗੇ ਉਹਨਾਂ ਨੂੰ ਲੱਭ ਪਵੇਗਾ। ਹਾਲੇਲੂਇਆ। ਆਓ ਦੇਖਦੇ ਹਾਂ ਯਰਮੀਯਾਹ ਦੀ ਕਿਤਾਬ, ਉਹਦਾ ਤੇਤੀ ਨੰਬਰ ਅਧਿਆਏ ਤੇ ਉਹਦੀ ਛੇ ਤੋਂ ਨੌਂ ਦੇ ਵਿੱਚ। ਅੱਜ ਬਹੁਤ ਸਾਰੀਆਂ ਆਇਤਾਂ ਆਪਾਂ ਪੜ੍ਹਨੀਆਂ ਆ, ਉਹ ਇਸ ਲਈ ਤਾਂ ਜੋ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਅੱਜ ਤੁਹਾਡੇ ਜੀਵਨ ਦੇ ਵਿੱਚ ਸ਼ਿਫਾ ਆ ਜਾਵੇ ਔਰ ਤੁਹਾਡੇ ਅੰਦਰ ਇਹ ਗੱਲ ਯਕੀਨਨ ਪੱਕੀ ਹੋ ਜਾਏ ਕਿ ਸੱਚਮੁੱਚ ਪਰਮੇਸ਼ਵਰ ਦੀ ਇੱਛਾ ਹੈ ਕਿ ਅਸੀਂ ਚੰਗੇ ਹੋ ਜਾਈਏ। ਯਰਮੀਯਾਹ ਤੇਤੀ ਉਹਦੀ ਛੇ ਤੋਂ ਨੌਂ ਦੇ ਵਿੱਚ ਆਪਾਂ ਦੇਖਦੇ ਹਾਂ, ਵੇਖੋ ਮੈਂ ਇਹਦੇ ਲਈ ਔਖਦ ਅਤੇ ਤੰਦਰੁਸਤੀ ਲਿਆਵਾਂਗਾ ਅਤੇ ਮੈਂ ਇਹਨਾਂ ਨੂੰ ਚੰਗਾ ਕਰਾਂਗਾ ਅਤੇ ਮੈਂ ਇਹਨਾਂ ਲਈ ਸ਼ਾਂਤੀ ਅਤੇ ਸਚਾਈ ਵਾਫਰ ਪ੍ਰਗਟ ਕਰਾਂਗਾ। ਮੈਂ ਯਹੂਦਾ ਦੀ ਅਸੀਰੀ ਨੂੰ ਅਤੇ ਇਜ਼ਰਾਈਲ ਦੀ ਅਸੀਰੀ ਨੂੰ ਮੁਕਾ ਦਿਆਂਗਾ ਅਤੇ ਉਹਨਾਂ ਨੂੰ ਪਹਿਲਾਂ ਵਾਂਗ ਬਣਾਵਾਂਗਾ। ਮੈਂ ਉਹਨਾਂ ਨੂੰ ਸਾਰੀ ਬਦੀ ਤੋਂ ਜਿਹਦੇ ਨਾਲ ਉਹਨਾਂ ਨੇ ਮੇਰੇ ਵਿਰੁੱਧ ਪਾਪ ਕੀਤਾ ਸਾਫ਼ ਕਰ ਦਿਆਂਗਾ ਅਤੇ ਮੈਂ ਉਹਨਾਂ ਸਾਰੀਆਂ ਬਦੀਆਂ ਦੇ ਲਈ ਜਿਨ੍ਹਾਂ ਨਾਲ ਉਹ ਮੇਰੇ ਪਾਪੀ ਹੋਏ ਅਤੇ ਜਿਨ੍ਹਾਂ ਵਿੱਚ ਉਹ ਅਪਰਾਧੀ ਹੋਏ ਮਾਫ ਕਰ ਦਿਆਂਗਾ। ਇਹ ਮੇਰੇ ਲਈ ਆਨੰਦਨਾਮਾ ਹੋਵੇਗਾ ਅਤੇ ਧਰਤੀ ਦੀਆਂ ਸਾਰੀਆਂ ਕੌਮਾਂ ਲਈ ਵਡਿਆਈ ਅਤੇ ਸੁਹੱਪਣ ਦਾ ਕਾਰਨ ਹੋਵੇਗਾ ਅਤੇ ਉਹ ਉਸ ਨੇਕੀ ਨੂੰ ਜਿਹੜੀ ਮੈਂ ਇਹਨਾਂ ਨਾਲ ਕਰਾਂਗਾ ਸੁਣਨਗੀਆਂ ਅਤੇ ਉਸ ਸਾਰੀ ਨੇਕੀ ਦੇ ਕਾਰਨ ਅਤੇ ਉਸ ਸ਼ਾਂਤੀ ਦੇ ਕਾਰਨ ਜਿਹੜੀ ਮੈਂ ਇਹਨਾਂ ਨਾਲ ਕਰਾਂਗਾ ਉਹ ਡਰਨਗੀਆਂ ਅਤੇ ਕੰਬਣਗੀਆਂ। ਆਮੀਨ। ਹਾਲੇਲੂਇਆ। ਸੋ ਅੱਜ ਪਰਮੇਸ਼ਵਰ ਦਾ ਮਨ ਆ ਕਿ ਉਹ ਤੁਹਾਨੂੰ ਚੰਗਾ ਕਰੇ। ਆਮੀਨ। ਆਮੀਨ ਭਲਾ ਕਦੋਂ ਬੋਲੀਦਾ ਆ? ਜਦੋਂ ਅਸੀਂ ਚਾਹੁੰਦੇ ਆ ਕਿ ਜੋ ਬੋਲਿਆ ਜਾ ਰਿਹਾ ਆ ਉਹ ਸਾਡੇ ਨਾਲ ਪੂਰਾ ਹੋਵੇ, ਜੋ ਬੋਲਿਆ ਜਾ ਰਿਹਾ ਉਹ ਐਨ ਇਦਾਂ ਹੀ ਹੋਵੇ। ਤੇ ਜਦੋਂ ਇਹ ਬੋਲਿਆ ਗਿਆ ਕਿ ਅੱਜ ਪਰਮੇਸ਼ਵਰ ਤੁਹਾਨੂੰ ਬਰਕਤ ਦੇਣਾ ਚਾਹੁੰਦਾ ਹੈ, ਤਾਂ ਤੁਸੀਂ ਕੀ ਕਹਿਣਾ?
ਅੱਜ ਪਰਮੇਸ਼ਵਰ ਤੁਹਾਨੂੰ ਚੰਗਾ ਕਰਨਾ ਚਾਹੁੰਦਾ ਹੈ ਤਾਂ ਤੁਸੀਂ ਕੀ ਬੋਲਣਾ? ਯੈਸ। ਇਹ ਇਹ ਆ ਹਾਜ਼ਰ ਹੋਣ ਦਾ ਸਿੰਬਲ, ਨਿਸ਼ਾਨ। ਜਦੋਂ ਅਸੀਂ ਬੋਲਦੇ ਵੀ ਹਾਂਜੀ ਅਸੀਂ ਹਾਜ਼ਰ ਹਾਂ। ਜੋ ਤੁਸੀਂ ਆਪਣੇ ਲਈ ਦੇਖਣਾ ਚਾਹੁੰਦੇ ਆ, ਪਰਮੇਸ਼ਵਰ ਦੇ ਉਸ ਵਚਨ ਦੇ ਪਿੱਛੇ ਆਮੀਨ ਕਹਿਣਾ ਆ। ਸੋ ਇੱਥੇ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਵੇਖੋ ਮੈਂ ਇਹਦੇ ਲਈ ਔਖਦ ਅਤੇ ਤੰਦਰੁਸਤੀ ਲਿਆਵਾਂਗਾ, ਮੈਂ ਇਹਨਾਂ ਨੂੰ ਚੰਗਾ ਕਰਾਂਗਾ, ਮੈਂ ਇਹਨਾਂ ਲਈ ਸ਼ਾਂਤੀ ਅਤੇ ਸਚਾਈ ਵਾਫਰ ਪ੍ਰਗਟ ਕਰਾਂਗਾ, ਮੈਂ ਇਹਨਾਂ ਦੀ ਅਸੀਰੀ ਨੂੰ ਮੁਕਾ ਦਿਆਂਗਾ, ਮੈਂ ਇਹਨਾਂ ਨੂੰ ਪਹਿਲਾਂ ਵਾਂਗ ਬਣਾਵਾਂਗਾ। ਜਿਹੜੀ ਬਦੀ ਇਹਨਾਂ ਨੇ ਪਰਮੇਸ਼ਵਰ ਦੇ ਵਿਰੁੱਧ ਕੀਤੀ ਆ, ਜਿਨੇ ਇਹਨਾਂ ਨੂੰ ਅਪਰਾਧੀ ਠਹਿਰਾਇਆ, ਪ੍ਰਭੂ ਕਹਿੰਦੇ ਮੈਂ ਇਹਨਾਂ ਨੂੰ ਮਾਫ ਕਰਾਂਗਾ। ਔਰ ਕਹਿੰਦਾ ਮੈਂ ਐਸੀ ਚੰਗਿਆਈ ਕਰਾਂਗਾ ਕਿ ਕੌਮਾਂ ਦੇਖਣਗੀਆਂ। ਔਰ ਕਹਿੰਦਾ ਇਹ ਮੇਰੇ ਲਈ ਆਨੰਦਨਾਮਾ ਹੋਊਗਾ। ਹਾਲੇਲੂਇਆ। ਪ੍ਰਭੂ ਇਸ ਚੀਜ਼ ਨੂੰ ਆਨੰਦਨਾਮੇ ਦਾ ਨਾਮ ਦੇ ਰਹੇ, ਇਹ ਬਹੁਤ ਜ਼ਬਰਦਸਤ ਗੱਲ ਆ। ਇਹਦਾ ਮਤਲਬ ਪ੍ਰਭੂ ਦਾ ਆਨੰਦ ਕਿਹੜੀ ਚੀਜ਼ ਵਿੱਚ ਆ? ਸਾਨੂੰ ਮਾਫ ਕਰਨ ਦੇ ਵਿੱਚ। ਪ੍ਰਭੂ ਦਾ ਆਨੰਦ ਆ ਸਾਨੂੰ ਚੰਗਿਆਂ ਕਰਨ ਦੇ ਵਿੱਚ। ਪ੍ਰਭੂ ਦਾ ਆਨੰਦ ਆ ਜਿਹੜੇ ਸਾਨੂੰ ਸ਼ਰਮਿੰਦਿਆਂ ਕਰਦੇ ਆ ਉਹਨਾਂ ਦੇ ਮੂੰਹ ਬੰਦ ਕਰਨ ਦੇ ਵਿੱਚ। ਜਦੋਂ ਤੁਸੀਂ ਗਵਾਹੀ ਦਿੰਦੇ ਹੋ ਤਾਂ ਉਹ ਪ੍ਰਭੂ ਦੇ ਆਨੰਦਨਾਮੇ ਨੂੰ ਤੁਸੀਂ ਪੜ੍ਹ ਰਹੇ ਹੁੰਦੇ ਹੋ। ਹਾਲੇਲੂਇਆ। ਔਰ ਐਸੀ ਚੰਗਿਆਈ, ਐਸੀ ਬਰਕਤ, ਐਸਾ ਛੁਟਕਾਰਾ ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਦੇਣਾ ਚਾਹੁੰਦੇ ਆ। ਵਚਨ 'ਚ ਲਿਖਿਆ ਦੂਜੇ ਤੁਹਾਡੇ ਤੋਂ ਡਰਨਗੇ। ਉਹ ਕਾਹ ਤੋਂ ਡਰਨਗੇ? ਇਹਨਾਂ ਦਾ ਰੱਬ ਇਹਨਾਂ ਦੀ ਦੁਆ ਨੂੰ ਸੁਣਦਾ ਆ, ਇਹਨਾਂ ਤੋਂ ਬਚ ਕੇ ਰਵੋ। ਹਾਲੇਲੂਇਆ, ਹਾਲੇਲੂਇਆ। ਇੰਨੀ ਜ਼ਬਰਦਸਤ ਗੱਲ ਆ। ਵਚਨ 'ਚ ਲਿਖਿਆ ਪ੍ਰਭੂ ਨੇ ਕਿਹਾ ਮੈਂ ਇਹਨਾਂ ਦੇ ਜਿਹੜੇ ਪਾਪ ਮੇਰੇ ਵਿਰੁੱਧ ਆ, ਭਾਵ ਪਰਮੇਸ਼ਵਰ ਦੇ ਵਿਰੁੱਧ ਜਿਹੜੇ ਅਸੀਂ ਪਾਪ ਕੀਤੇ ਆ, ਕਹਿੰਦਾ ਮੈਂ ਇਹਨਾਂ ਨੂੰ ਮਾਫ ਕਰ ਦੂੰਗਾ। ਇਹ ਸਭ ਤੋਂ ਵੱਡੀ ਗੱਲ ਆ ਕਿ ਪਰਮੇਸ਼ਵਰ ਸਾਡੇ ਅਪਰਾਧਾਂ ਨੂੰ ਬਖਸ਼ ਦੇਵੇ, ਕਿਉਂਕਿ ਵਚਨ 'ਚ ਲਿਖਿਆ ਧੰਨ ਆ ਉਹ ਜਿਹਦੇ ਗੁਨਾਹ ਯਹੋਵਾ ਉਹਦੇ ਲੇਖੇ ਨਹੀਂ ਗਿਣਦਾ। ਆਮੀਨ, ਹਾਲੇਲੂਇਆ।